ਹਾਂ ਤਾਂ ਪਿਆਰੇ ਬੱਚੇ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹਾਂ ਬੇਟਾ, ਨਵੋਦਿਆ ਦਾਖਲਾ ਪ੍ਰੀਖਿਆ ਦੀ ਤਿਆਰੀ ਅਧੀਨ ਆਪਾਂ ਗਣਿਤ ਦੀ ਪਾਠ ਪੁਸਤਕ ਦਾ ਕੰਮ ਸ਼ੁਰੂ ਕੀਤਾ ਹੋਇਆ, ਜਿਹਦੇ ਵਿੱਚ ਅਭਿਆਸ 2.4 ਦੇ ਆਪਾਂ F ਤੱਕ ਸਵਾਲ ਕਰ ਲਏ ਸੀ। ਹੁਣ G ਸਵਾਲ ਦੇ ਉੱਤੇ ਪਹੁੰਚ ਗਏ, ਪਹਿਲੇ ਸਵਾਲ ਦੇ G ਭਾਗ ਦੇ ਉੱਤੇ। ਠੀਕ ਹੈ ਬੇਟਾ, ਤਾਂ ਇਹ ਆਪਾਂ ਸ਼ੁਰੂ ਕਰਦੇ ਹਾਂ ਬੇਟਾ। ਕੀ ਕਹਿੰਦਾ? 252 ਗੁਣਾ 54, 252 ਗੁਣਾ 54। ਠੀਕ ਹੈ ਬੇਟਾ, ਪਹਿਲਾਂ ਇਕਾਈ ਅੰਕ ਨੂੰ ਲੈ ਕੇ ਸਾਰਿਆਂ ਨਾਲ ਗੁਣਾ ਕਰਦੇ ਹਾਂ, ਫਿਰ 4 ਦੂਣੀ 8, 4 5 20, ਹਾਸਲ 2, 4 ਦੂਣੀ 8 ਤੇ 2 10। ਠੀਕ ਹੈ ਬੇਟਾ, ਹੁਣ ਥੱਲੇ ਇੱਕ ਕਾਟੀ ਲਾਉਣਾ, ਫਿਰ ਦਹਾਈ ਅੰਕ ਨਾਲ। ਆ ਹੁਣ ਹਾਸਲ ਖਤਮ ਹੋ ਗਿਆ ਬੇਟਾ, ਜਿਹੜਾ ਪਹਿਲੇ ਅੰਕ ਨਾਲ ਸੀਗਾ, ਠੀਕ ਹੈ, ਇਕਾਈ ਅੰਕ ਨਾਲ। ਹੁਣ 5 ਦੂਣੀ 10, ਇੱਕ ਹਾਸਲ ਆ ਗਿਆ, ਪੰਜੂ ਪੰਜ 25 ਤੇ 1 26, ਦੋ ਹਾਸਲ ਆ ਗਏ ਇੱਥੇ ਬੇਟਾ। ਤੇ 5 ਦੂਣੀ 10 ਤੇ 2 12। ਠੀਕ ਹੈ ਬੇਟਾ, 8 ਦੇ 8, 0 ਦੀ 0, 6 ਦੇ 6, 2 ਤੇ 1 3, 1 ਦਾ 1। ਠੀਕ ਹੈ, ਤੇ ਇਹ ਬਣ ਗਿਆ ਬੇਟਾ ਤਿੰਨਾਂ ਬਾਅਦ ਕੋਮਾ ਲਾ ਕੇ 13,608। ਹੁਣ ਬੇਟਾ ਆਪਾਂ ਐਚ ਸਵਾਲ ਕਰਦੇ ਹਾਂ। ਇੱਕ ਇਹਦਾ ਐਚ ਭਾਗ 1888 ਗੁਣਾ 19। ਠੀਕ ਹੈ ਬੇਟਾ, ਤਾਂ ਪਹਿਲਾਂ ਇਕਾਈ ਅੰਕ ਦੇ ਨਾਲ 9 8 72, ਹਾਸਲ 7 ਆ ਗਏ, 9 8 72 ਤੇ 7 79, ਹਾਸਲ ਫੇਰ 7 ਆ ਗਏ, 9 8 72 ਤੇ 7 79, ਹਾਸਲ ਫੇਰ 7 ਆ ਗਏ, 9 ਏਕਮ 9 ਤੇ 7 16। ਠੀਕ ਹੈ ਬੇਟਾ, ਤਾਂ ਥੱਲੇ ਹੁਣ ਦਹਾਈ ਅੰਕ ਤੇ ਕਾਟਾ ਲਾ ਕੇ ਆ 1 8 8 ਆ, 1 8 8 ਆ, 1 8 8 ਆ, 1 ਏਕਮ 1, ਸੇਮ ਹੀ ਰਕਮ ਆ ਜਾਣੀ ਇੱਕ ਨਾਲ ਗੁਣਾ ਕਰਕੇ। 2 ਦੇ 2, 9 ਤੇ 8 17, ਇੱਕ ਹਾਸਲ ਆ ਗਿਆ, 1 ਤੇ 9 10 ਤੇ 8 18, ਇੱਕ ਹਾਸਲ ਆ ਗਿਆ, 1 ਤੇ 6 7 ਤੇ 8 15, ਇੱਕ ਹਾਸਲ ਆ ਗਿਆ, 1 1 2 ਤੇ 1 3। ਠੀਕ ਹੈ ਬੇਟਾ, ਆ ਤਿੰਨਾਂ ਬਾਅਦ ਕੋਮਾ ਲਾ ਕੇ 35,872 ਆ ਗਿਆ। ਠੀਕ ਹੈ ਬੇਟਾ, ਹੁਣ ਬੇਟਾ ਇਹਦੇ ਤੋਂ ਬਾਅਦ ਦੇ ਵਿੱਚ ਆਪਾਂ ਆ ਗਏ ਜੇ ਸਵਾਲ ਦੇ ਉੱਤੇ। ਤਾਂ ਜੇ ਸਵਾਲ ਦੇ ਉੱਤੇ ਇਹਦੇ ਜੇ ਭਾਗ ਤੇ ਆ ਗਏ 2005 ਗੁਣਾ 34। ਠੀਕ ਆ, ਪਹਾੜੇ ਆਉਣੇ ਬੇਟਾ ਬਹੁਤ ਜ਼ਰੂਰੀ ਆ ਗੁਣਾ ਦੇ ਸਵਾਲਾਂ ਦੇ ਲਈ। ਤਾਂ 4 5 20, ਇਦਾਂ ਹੀ ਆ ਗਿਆ, 4 0 0, 4 ਦੂਣੀ 8। ਠੀਕ ਆ ਬੇਟਾ, 3 5 15, ਜਿੱਥੇ 0 ਹੋਵੇ ਉਹ ਆਪਾਂ ਸਿੱਧਾ ਹੀ ਲੈ ਲੈਂਦੇ ਹਾਂ, ਹਾਸਲ ਲੈਣ ਦੀ ਲੋੜ ਨਹੀਂ। ਠੀਕ ਹੈ, ਤਾਂ 3 0 0, 3 ਦੂਣੀ 6।
0 ਦੀ 0, 5 ਤੇ 2 7, 1 ਦਾ 1, 8 ਦੇ 8, 6 ਦੇ 6, ਤਾਂ ਇਹ ਬਣ ਗਿਆ 68,170। ਠੀਕ ਹੈ ਬੇਟਾ। ਇਦੂੰ ਬਾਅਦ ਦੇ ਵਿੱਚ ਅਗਲਾ ਸਵਾਲ ਆ ਗਿਆ 1560 ਗੁਣਾ 64 ਜੀ। ਇਹ ਆਈ ਸੀਗਾ ਸਵਾਲ ਬੇਟਾ, ਸੌਰੀ, ਇਹ ਆਈ ਸੀ, ਅੱਗੇ ਜੇ ਸਵਾਲ ਆ ਗਿਆ 1560 ਗੁਣਾ 64। ਠੀਕ ਹੈ ਬੇਟਾ। ਤਾਂ 4 0 0, 4 ਛਿਕਾ 24, 2 ਹਾਸਲ ਆ ਗਏ, 2 ਇੱਥੇ ਆ ਗਏ, 4 5 20 ਤੇ 2 22, 2 ਹਾਸਲ ਫੇਰ ਆ ਗਏ, 4 ਏਕਮ 4 ਤੇ 2 6, ਇੱਥੇ ਲੱਗ ਗਈ ਕਾਟੀ। ਹੁਣ ਆਹ ਹਾਸਲ ਖਤਮ, ਨਵੇਂ ਹਾਸਲ ਆਉਣਗੇ। 6 0 0, ਛੀਕਮ ਛੀਕਮ 36, ਹਾਸਲ ਇੱਥੇ 3 ਆ ਗਏ ਬੇਟਾ, 6 5 30 ਤੇ 3 33, ਇੱਥੇ ਫੇਰ ਹਾਸਲ 3 ਆ ਗਏ, 6 ਏਕਮ 6 ਤੇ 3 9। ਹੁਣ ਬੇਟਾ 0 ਦੀ 0, 4 ਦੇ 4, 6 ਤੇ 2 8, 6 ਤੇ 3 9, 9 ਦੇ 9 ਤੇ ਤਿੰਨਾਂ ਬਾਅਦ ਕੌਮਾ, 99,840 ਉੱਤਰ ਆ ਗਿਆ। ਠੀਕ ਹੈ ਬੇਟਾ। ਤਾਂ ਉਹਦੇ ਤੋਂ ਬਾਅਦ ਦੇ ਵਿੱਚ ਬੇਟਾ ਆ ਗਿਆ ਕੇ ਸਵਾਲ ਆ ਗਿਆ 10,569 ਗੁਣਾ 8। 10,000, ਇਹ ਕੇ ਭਾਗ ਆ ਗਿਆ ਇਹਦਾ, 10,569 ਗੁਣਾ 8। ਠੀਕ ਹੈ। ਅੱਠੂ ਨਾਮ 72, 7 ਅੰਸ ਲਾਗੇ, ਅੱਠੂ ਛਿਕ 48 ਤੇ 7 55। ਇਹ ਬੇਟਾ ਮੂੰਹ ਜ਼ਬਾਨੀ ਜੋੜ ਤੋੜ ਤੁਹਾਨੂੰ ਆਉਣਾ ਚਾਹੀਦਾ ਆ ਵੀ 48 ਤੇ 7 ਕਿਵੇਂ ਜੋੜਨੇ ਆ। ਠੀਕ ਹੈ। 5 ਅੰਸ ਲਾਗੇ, ਇੱਥੇ 5 ਲਿਖਾਂਗੇ, ਅੱਠੂ ਪੰਜ 40 ਤੇ 5 45, 4 ਅੰਸ ਲਾ ਗਏ, ਇੱਥੇ ਲਿਖ ਦਾਂਗੇ ਤੇ 8 0 0, 4 ਦੇ 4 ਹੀ ਆ ਗਏ। ਠੀਕ ਹੈ। ਤੇ 8 ਏਕਮ 8, ਤਾਂ ਆ ਤਿੰਨਾਂ ਬਾਅਦ ਕੌਮਾ ਲਾ ਕੇ 84,552 ਆ ਗਿਆ। ਠੀਕ ਹੈ ਬੇਟਾ। ਤਾਂ ਅੱਗੇ ਬੇਟਾ ਆ ਗਏ ਆਪਾਂ ਇਹਦੇ ਐਲ ਸਵਾਲ ਦੇ ਉੱਤੇ। ਐਲ ਸਵਾਲ ਦੇ ਵਿੱਚ 10,210 ਗੁਣਾ 9 ਆ ਬੇਟਾ। ਜਦੋਂ ਕਿਸੇ ਨੰਬਰ ਨੂੰ 0 ਨਾਲ ਗੁਣਾ ਕਰਦੇ, 0, 9 ਏਕਮ 9, 9 ਦੂਣੀ 18, ਇਹ ਬੇਟਾ ਸਿੱਧੇ ਆ ਜਾਂਦੇ ਜੇ ਅੱਗੇ 0 ਹੋਵੇ ਤਾਂ। ਠੀਕ ਹੈ, ਕਿਉਂਕਿ ਇੱਕ ਆਂਸਰ ਜਾਊਗਾ, 9 0 0 0 ਜਮਾ 1 1 ਬਣ ਜਾਂਦਾ। ਠੀਕ ਹੈ। ਤਾਂ 9 ਏਕਮ 9, 1 2 3 ਬਾਅਦ ਕੌਮਾ, 91,890 ਆ ਗਏ। ਠੀਕ ਹੈ। ਅੱਗੇ ਆ ਗਿਆ ਬੇਟਾ ਇਹਦਾ ਐਮ ਸਵਾਲ 230 ਗੁਣਾ 150। ਇਹਦਾ ਬੇਟਾ ਇੱਕ ਸ਼ਾਰਟਕਟ ਮੈਥਡ ਹੁੰਦਾ ਆ, ਆਪਾਂ ਉਹੀ ਅਡਾਪਟ ਕਰਦੇ। ਜਿੱਥੇ ਸੱਜੇ ਹੱਥ ਜ਼ੀਰੋ ਆ, ਉਹ ਜ਼ੀਰੋ ਨੂੰ ਅਸੀਂ ਸਿੱਧੀਆਂ ਹੀ ਲਿਖ ਲੈਂਦੇ ਆ। 15 ਨੂੰ 23 ਨਾਲ ਗੁਣਾ ਕਰ ਦਿੰਦੇ ਆ ਬੇਟਾ, ਠੀਕ ਹੈ। ਤਾਂ ਤੁਸੀਂ ਬੇਟਾ ਇਹ ਅਭਿਆਸ ਕਰ ਲੈਣਾ। 15 ਤਿਆਂ 45, 15 ਦਾ ਪਹਾੜਾ ਆਉਂਦਾ ਨਾ ਤੁਹਾਨੂੰ, 4 ਹਾਸਲ ਆ ਗਏ। ਆਪਾਂ ਸਿੱਧੀ ਗੁਣਾ ਕਰ ਰਹੇ ਹਾਂ ਹੁਣ, ਇਕਾਈ ਦਹਾਈ ਨਾਲ ਨਹੀਂ ਕਰ ਰਹੇ। 15 ਦੂਣਾ 30 ਤੇ 4 34, ਇਹ ਬਣ ਗਿਆ ਬੇਟਾ 34,500 ਉੱਤਰ ਆ ਗਿਆ, ਠੀਕ ਹੈ ਬੇਟਾ। ਇੱਕ ਇਹਦਾ ਬੇਟਾ ਲਾਸਟ ਸਵਾਲ ਰਹਿ ਗਿਆ, ਉਹ ਹੈਗਾ 400 ਗੁਣਾ 225, ਠੀਕ ਹੈ ਬੇਟਾ। ਇੱਥੇ ਵੀ ਅਸੀਂ ਸ਼ਾਰਟਕਟ ਹੀ ਮੈਥਡ ਵਰਤਾਂਗੇ ਉਹ, ਕਿਉਂਕਿ ਇਹ ਐਮ ਸਵਾਲ ਸੀ, ਇਹ ਐਨ ਲਾਸਟ ਸਵਾਲ ਆ ਇਹਦਾ, ਠੀਕ ਹੈ। ਇਹ ਐਮ ਸਵਾਲ ਸੀਗਾ। ਤਾਂ 400 ਗੁਣਾ 225 ਦੇ ਵਿੱਚ ਅਸੀਂ ਕੀ ਕਰਾਂਗੇ ਬੇਟਾ? ਆਹ ਦੋ ਜ਼ੀਰੋਆਂ ਦੀਆਂ ਸਿੱਧੀਆਂ ਦੋ ਜ਼ੀਰੋਆਂ ਲਿਖ ਲਈਆਂ। ਹੁਣ 4 ਨੂੰ ਇਹਦੇ ਨਾਲ ਗੁਣਾ ਕਰ ਦਾਂਗੇ 225 ਨਾਲ। 4 5, ਜਾਂ ਤਾਂ 225 ਗੁਣਾ 4 ਇਹ ਤੁਹਾਨੂੰ ਆਉਂਦਾ ਨਹੀਂ, ਤੁਸੀਂ 4 5 ਆ 20, 4 ਦੂਣੀ 8 ਤੇ 2 10, 4 ਦੂਣੀ 8 ਤੇ 1 9, ਤਾਂ ਇਹ ਆ ਗਿਆ ਬੇਟਾ ਉੱਤਰ 90,000। ਬਸ ਆਹੀ ਸੀਕ੍ਰੇਟ ਸੀਗਾ। ਤੇ ਸੋ ਬੇਟਾ ਇਹਦੇ ਨਾਲ ਹੀ ਇਹ ਸਵਾਲ ਆ ਜਿਹੜਾ ਇੱਕ ਨੰਬਰ ਸਵਾਲ ਕੰਪਲੀਟ ਹੋ ਗਿਆ। ਤੁਸੀਂ ਜੋ ਪਿਆਰੇ ਬੱਚਿਆਂ ਨੇ ਵੀਡੀਓ ਦੇਖ ਕੇ ਸੇਵਾ ਦਾ ਮੌਕਾ ਦਿੱਤਾ, ਇਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you ਬੇਟਾ ਜੀ।